ਬਈ ਸਟੇਡੀਅਮ ਦੇ ਵਿੱਚ ਚੋਰੀ ਹੁੰਦੀ ਪਈ ਹੈ ਤੇ ਗਰਾਊਂਡ ਗਿੱਲਾ ਹੋ ਜਾਂਦਾ ਹੈ ਤੇ ਲੋਕੀ ਬਾਈਕ ਲੈ ਲੈ ਕੇ ਤੇ ਪੈਰ ਛਾਪਦੇ ਆ ਤੇ ਸਾਡੀ ਸਾਰੀ ਪ੍ਰੈਕਟਿਸ ਮਿੱਟੀ ਹੁੰਦੀ ਹੈ ਤੇ ਸਾਨੂੰ ਹਫਤਾ ਰੋਡ ਤੇ ਲਾਣਾ ਪੈਂਦਾ, ਸਾਡੀ ਲੱਤਾਂ ਡੈਮੇਜ ਹੋ ਗਈਆਂ। ਤੇ ਨਾਲੇ ਉਹ ਰਾਹ ਖੋਲ੍ਹੇ ਚੋਰਾਂ ਨੇ ਉੱਥੋਂ ਤੇ ਗੇਟ ਗੂਟ ਸਾਰਾ ਪੱਟ ਕੇ ਲੈ ਗਏ ਤੇ ਕੋਈ ਵੀ ਪੁਲਿਸ ਵਾਲਿਆਂ ਕੋਲ ਜਾਈਏ, ਉਹ ਐਕਸ਼ਨ ਨਹੀਂ ਲੈਂਦੀ। ਉਹ 5 ਘੰਟਿਆਂ ਬਾਅਦ ਆਂਦੀ ਹੈ ਵੀ ਵੇਖਦੇ ਕੀ ਹੋ ਗਿਆ। ਸਟੇਡੀਅਮ ਦੇ ਅੰਦਰੋਂ ਤਾਲੇ ਤੋੜ ਕੇ ਤੇ ਚੋਰੀ ਹੋ ਗਈ। ਸਾਡੇ ਜਿਮ ਦਾ ਸਮਾਨ ਲੈ ਗਏ ਤੇ ਹੋਰ ਵੀ ਬਹੁਤ ਸੀਗੀ ਚੀਜ਼ਾਂ, ਸਰ ਦੇ ਦੋ ਤਿੰਨ ਮੈਡਲ ਸੀਗੇ, ਉਹ ਚੋਰੀ ਕਰਕੇ ਲੈ ਗਏ ਤੇ ਇੱਥੋਂ ਸਟੇਡੀਅਮ ਦੇ ਉਹ ਐਂਗਲਾਂ ਉਂਗਲਾਂ ਪੱਟ ਕੇ ਲੈ ਗਏ।
ਤਾਂ ਕਿੰਨੇ ਕੁ ਟਾਈਮ ਤੋਂ ਇਹ ਚੋਰੀ ਦਾ ਸਿਲਸਿਲਾ ਜਾਰੀ ਹੈ? ਇੱਥੇ ਕੌਣ ਜਿਹੜੇ ਕੋਈ ਲੋਕ ਹੈ ਜਿਹੜੇ ਚੋਰੀ ਕਰਨ ਆਉਂਦੇ ਆ? ਕੀ ਪੂਰਾ ਮਾਮਲਾ ਕੀ ਹੈ? ਉਜਾੜਖਾਨਾ ਬਣਿਆ ਹੋਇਆ, ਪੂਰਾ ਮਾਮਲਾ ਕੀ ਹੈ?
ਬਈ ਮਹੱਲੇ ਦੇ ਹੀ ਹੈ ਕਾਫੀ ਮੁੰਡੇ ਚੋਰ, ਇਹ ਨਸ਼ੇ ਨੁਸ਼ੇ ਦੇ ਚੱਕਰ ਦੇ ਵਿੱਚ ਸਾਰਾ ਇੱਥੋਂ ਸਮਾਨ ਤੋੜ ਕੇ ਲੈ ਜਾਂਦੇ ਆ ਤੇ ਰਾਤ ਦੇ ਟਾਈਮ ਆਉਂਦੇ ਆ, ਕਈ ਦੁਪਹਿਰ ਦੇ ਟਾਈਮ ਆਉਂਦੇ ਆ, ਆਪਦੇ ਤਾਲਾ ਤੋੜ ਕੇ ਤੇ ਸਮਾਨ ਲੈ ਜਾਂਦੇ ਆ ਤੇ ਉਧਰੋਂ ਐਂਗਲਾਂ ਉਂਗਲਾਂ ਪੱਟ ਕੇ ਲੈ ਗਏ ਸੀ ਇੱਕ ਦੋ ਵਾਰੀ। ਤੇ।